ਆਪ ਜੀ ਸਰਵਣ ਕਰ ਰਹੇ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਵਿੱਚ ਸਿੱਖਾਂ ਦੇ ਉੱਪਰ ਘੋਰ ਜ਼ੁਲਮ ਕੀਤੇ ਜਾ ਰਹੇ ਸੀ। ਪਹਿਲਾਂ ਅਬਦੁਲ ਸਮੁੰਦ ਖਾਂ, ਬਾਅਦ ਵਿੱਚ ਉਹਦਾ ਪੁੱਤਰ ਜ਼ਕਰੀਆ ਖਾਂ ਸਮੇਂ-ਸਮੇਂ ਦੇ ਉੱਪਰ ਸਿੱਖਾਂ ਦੇ ਸਿਰਾਂ ਦੇ ਮੁੱਲ ਪਾ ਕੇ ਸਿੱਖਾਂ ਨੂੰ ਖਤਮ ਕਰਨ ਦਾ ਕੋਝਾ ਯਤਨ ਕਰ ਰਿਹਾ ਸੀ। ਤਾਂ ਉਸ ਸਮੇਂ ਦੌਰਾਨ 1730 ਦੇ ਵਿੱਚ ਕਾਬਲ ਅਤੇ ਕੰਧਾਰ ਦੇ ਉੱਪਰ ਨਾਦਰ ਸ਼ਾਹ ਨੇ ਕਬਜ਼ਾ ਕਰ ਲਿਆ। ਤਾਂ 1736 ਤੱਕ ਉਹਨੇ ਸਾਰੇ ਹੀ ਅਫਗਾਨਿਸਤਾਨ ਦੇ ਉੱਪਰ ਕਬਜ਼ਾ ਕਰ ਲਿਆ ਸੀ। ਬਹੁਤ ਜ਼ਿਆਦਾ ਦਿਨੋਂ ਦਿਨ ਤਾਕਤ ਫੜਦਾ ਜਾ ਰਿਹਾ ਸੀ ਤੇ ਆਖਰਕਾਰ 1739 ਦੇ ਵਿੱਚ ਉਹਨੇ ਭਾਰਤ ਦੇ ਉੱਪਰ ਆਪਣਾ ਹਮਲਾ ਕੀਤਾ। ਜਦੋਂ ਨਾਦਰ ਲਾਹੌਰ ਦੇ ਵਿੱਚ ਆਇਆ ਤਾਂ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ ਉਸ ਨੂੰ 30,000 ਰੁਪਈਆ ਖਰਾਜ ਤਾਰਿਆ ਤੇ ਖਰਾਜ ਤਾਰਨ ਤੋਂ ਬਾਅਦ ਆਪਣੇ ਲਾਹੌਰ ਨੂੰ ਲੁੱਟਣ ਤੋਂ ਬਚਾ ਲਿਆ ਸੀ। ਤਾਂ ਹੁਣ ਲਾਹੌਰ ਜਿਹੜਾ ਸੀ ਲੁੱਟਣ ਤੋਂ ਬਚ ਤਾਂ ਗਿਆ। ਹੁਣ ਨਾਦਰ ਜਦੋਂ ਅੱਗੇ ਨੂੰ ਵਧਿਆ ਤੇ ਉਹਨੇ ਦਿੱਲੀ ਦੇ ਵਿੱਚ ਜਾ ਕੇ ਕਦਮ ਰੱਖਿਆ। ਦਿੱਲੀ ਦਾ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਸੀ, ਜਿਹੜਾ ਬਹੁਤ ਹੀ ਕਮਜ਼ੋਰ ਬਾਦਸ਼ਾਹ ਸੀ। ਉਹ ਨਾਦਰ ਦਾ ਮੁਕਾਬਲਾ ਨਾ ਕਰ ਸਕਿਆ। ਨਾਦਰ ਦਾ ਮੁਕਾਬਲਾ ਨਾ ਕਰਦੇ ਹੋਏ ਉਹਨੇ ਨਾਦਰ ਦੀਆਂ ਸਾਰੀਆਂ ਸ਼ਰਤਾਂ ਜਿਹੜੀਆਂ ਉਹ ਪ੍ਰਵਾਨ ਕਰ ਲਈਆਂ। 25 ਕਰੋੜ ਰੁਪਈਆ ਜਿਹੜਾ ਸੀ ਉਹ ਮੁਹੰਮਦ ਸ਼ਾਹ ਰੰਗੀਲੇ ਨੂੰ ਜੁਰਮਾਨਾ ਕੀਤਾ ਗਿਆ। ਇਸ ਤੋਂ ਇਲਾਵਾ 1000 ਦੇ ਕਰੀਬ ਹਾਥੀ, ਘੋੜੇ ਅਤੇ ਬਹੁਤ ਸਾਰੇ ਊਠ ਜਿਹੜੇ ਸੀ ਉਹ ਖਰਾਜ ਦੇ ਵਜੋਂ ਮੁਹੰਮਦ ਸ਼ਾਹ ਰੰਗੀਲੇ ਨੇ ਨਾਦਰ ਨੂੰ ਦਿੱਤੇ ਸੀ। ਤਾਂ ਇਹਦੇ ਤੋਂ ਇਲਾਵਾ ਉਸ ਨੇ ਆਪਣੀ ਪੁੱਤਰੀ, ਮੁਹੰਮਦ ਸ਼ਾਹ ਰੰਗੀਲੇ ਨੇ ਆਪਣੀ ਬੇਟੀ ਦਾ ਵਿਆਹ ਜਿਹੜਾ ਸੀ ਉਹ ਨਾਦਰ ਦੇ ਪੁੱਤਰ ਸਾਦਰ ਦੇ ਨਾਲ ਕੀਤਾ। ਸਾਰੀ ਅਧੀਨਗੀ ਸਵੀਕਾਰ ਕਰਕੇ, ਸਾਰੀਆਂ ਸ਼ਰਤਾਂ ਸਵੀਕਾਰ ਕਰਕੇ ਨਾਦਰ ਜਿਹੜਾ ਸੀ ਉਹ ਦਿੱਲੀ ਦਾ ਜੇਤੂ ਜਰਨੈਲ ਬਣ ਗਿਆ। ਤਾਂ ਇੱਕ ਦਿਨ ਕੀ ਹੋਇਆ ਕਿ ਇੱਕ ਕਿਸੇ ਲੋਕਾਂ ਦੇ ਵੱਲੋਂ ਅਫਵਾਹ ਫੈਲਾ ਦਿੱਤੀ ਗਈ ਕਿ ਨਾਦਰ ਨੂੰ ਜਿਹੜਾ ਉਹ ਕਤਲ ਕਰ ਦਿੱਤਾ ਗਿਆ ਹੈ। ਤਾਂ ਜਿਸ ਵੇਲੇ ਦੇ ਨਾਲ ਇਹ ਅਫਵਾਹ ਫੈਲੀ ਤਾਂ ਕੁਝ ਲੋਕਾਂ ਨੇ ਨਾਦਰ ਦੇ ਸਿਪਾਹੀਆਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਜਦੋਂ ਇਹ ਖਬਰ ਨਾਦਰ ਨੂੰ ਮਿਲਦੀ ਹੈ ਤਾਂ ਕਿਹਾ ਜਾਂਦਾ ਹੈ ਕਿ ਨਾਦਰ ਉਸ ਵੇਲੇ ਜਾਮਾ ਮਸਜਿਦ ਦੀਆਂ ਪੌੜੀਆਂ ਦੇ ਵਿੱਚ ਸੀ। ਤਾਂ ਉੱਥੇ ਬੈਠ ਜਾਂਦਾ ਹੈ, ਆਪਣੀ ਤਲਵਾਰ ਕੱਢ ਕੇ ਸਾਹਮਣੇ ਰੱਖ ਲੈਂਦਾ, ਕਹਿੰਦਾ ਜਿੰਨਾ ਚਿਰ ਮੈਂ ਇਹ ਵਾਲੀ ਤਲਵਾਰ ਆਪਣੀ ਮਿਆਨ ਵਿੱਚ ਵਾਪਸ ਨਹੀਂ ਪਾਉਂਦਾ, ਓਨਾ ਚਿਰ ਦਿੱਲੀ ਦੇ ਵਿੱਚ ਦਿੱਲੀ ਦੇ ਲੋਕਾਂ ਦਾ ਕਤਲੇਆਮ ਬੰਦ ਨਹੀਂ ਹੋਣਾ ਚਾਹੀਦਾ। ਤਾਂ ਨਾਦਰ ਦੇ ਸਿਪਾਹੀਆਂ ਨੇ ਜਨਤਕ ਕਤਲੇਆਮ ਕਰਨਾ ਸ਼ੁਰੂ ਕਰਤਾ। ਧੜਾ ਧੜ ਉਹਨਾਂ ਨੇ ਗਲੀਆਂ ਦੇ ਵਿੱਚ ਜਿਹੜੇ ਆਮ ਲੋਕ ਸਨ ਉਹਨਾਂ ਨੂੰ ਮਾਰਿਆ, ਵੱਢਿਆ, ਟੁੱਕਿਆ। ਕਿਹਾ ਜਾਂਦਾ ਸੀ ਕਿ ਦਿੱਲੀ ਦੀਆਂ ਗਲੀਆਂ ਦੇ ਵਿੱਚ ਜਿਹੜਾ ਲਾਸ਼ਾਂ ਦੇ ਢੇਰ ਲੱਗ ਜਾਂਦੇ ਆ। ਕਿਸੇ ਦੀ ਹਿੰਮਤ ਨਹੀਂ ਸੀ ਪੈ ਰਹੀ ਕਿ ਜਾ ਕੇ ਨਾਦਰ ਨੂੰ ਰੋਕ ਸਕੇ ਜਾਂ ਨਾਦਰ ਨੂੰ ਕਹਿ ਸਕੇ ਕਿ ਤੂੰ ਕਤਲੇਆਮ ਬੰਦ ਕਰਾ ਦੇ। ਆਖਰਕਾਰ ਮੁਹੰਮਦ ਸ਼ਾਹ ਰੰਗੀਲੇ ਦੇ ਇੱਕ ਵਜ਼ੀਰ ਨੇ ਜਾ ਕੇ ਨਾਦਰ ਨੂੰ ਕਿਹਾ ਕਿ ਨਾਦਰ, ਬਾਦਸ਼ਾਹ ਸਲਾਮਤ, ਇਹ ਵੀ ਜਿਹੜੇ ਲੋਕ ਨੇ ਇਹ ਵੀ ਤਾਂ ਮੁਸਲਮਾਨ ਨੇ, ਤਾਂ ਫਿਰ ਇਹਨਾਂ ਤੇ ਥੋੜ੍ਹਾ ਬਹੁਤ ਜਿਹੜਾ ਉਹ ਰਹਿਮ ਕਰੋ। ਉਸ ਤੋਂ ਬਾਅਦ ਨਾਦਰ ਨੇ ਉਹ ਜਿਹੜੀ ਆਪਣੀ ਸ਼ਮਸ਼ੀਰ ਸੀ ਉਹ ਚੁੱਕ ਕੇ ਆਪਣੇ ਮਿਆਨ ਵਿੱਚ ਪਾਈ। ਤਾਂ ਮਿਆਨ ਵਿੱਚ ਪਾਉਣ ਤੋਂ ਬਾਅਦ ਉਹਨੇ ਜਿਹੜਾ ਕਤਲੇਆਮ ਸੀ ਉਹਨੂੰ ਬੰਦ ਕੀਤਾ। ਤਾਂ ਫਿਰ ਕਿਹਾ ਜਾਂਦਾ ਸੀ ਕਿ ਇਸ ਇੱਕੋ ਦਿਨ ਦੇ ਵਿੱਚ ਨਾਦਰ ਨੇ 70,000 ਦੇ ਕਰੀਬ ਦਿੱਲੀ ਦੇ ਵਿੱਚ ਲੋਕਾਂ ਦਾ ਕਤਲ ਕੀਤਾ।
ਕੁਝ ਲੋਕਾਂ ਨੇ ਇਹ ਗਿਣਤੀ ਜਿਹੜੀ ਹੈ, ਕੁਝ ਇਤਿਹਾਸਕਾਰਾਂ ਨੇ ਇਹ ਗਿਣਤੀ ਜਿਹੜੀ ਹੈ ਲੱਖ ਦੇ ਕਰੀਬ ਵੀ ਦੱਸੀ ਹੈ। ਕੁਝ ਵੀ ਹੋਵੇ, ਵੱਡੇ ਪੱਧਰ ਦੇ ਉੱਪਰ ਨਾਦਰ ਨੇ ਦਿੱਲੀ ਦੇ ਲੋਕਾਂ ਦਾ ਕਤਲੇਆਮ ਕੀਤਾ ਸੀ। ਤਾਂ ਨਾਦਰ ਜਿਹੜਾ ਸੀ, ਭਾਵੇਂ ਕਿ ਬਾਦਸ਼ਾਹ ਬਣ ਚੁੱਕਾ ਸੀ, ਜੇਤੂ ਜਰਨੈਲ ਬਣ ਚੁੱਕਾ ਸੀ, ਪਰ ਬਚਪਨ ਦੇ ਵਿੱਚ ਉਹ ਇੱਕ ਆਜੜੀਆਂ ਦਾ ਪੁੱਤਰ ਸੀ। ਜਦੋਂ ਮੁਹੰਮਦ ਸ਼ਾਹ ਰੰਗੀਲੇ ਦੀ ਬੇਟੀ ਦੇ ਮਹਿਲਾਂ ਦੇ ਵਿੱਚ ਨਾਦਰ ਦਾ ਪੁੱਤਰ ਸਾਦਰ ਗਿਆ ਤੇ ਉਸ ਵੇਲੇ ਉਹਨੂੰ ਮਿਹਣਾ ਵੀ ਮਾਰਿਆ ਗਿਆ ਕਿ ਤੇਰਾ ਕੁਰਸੀਨਾਮਾ ਕੀ ਹੈ, ਤਾਂ ਉਹਦੇ ਕੋਲ ਕੋਈ ਵੀ ਕੁਰਸੀਨਾਮਾ ਨਹੀਂ ਸੀ ਹੈਗਾ। ਜਦੋਂ ਨਾਦਰ ਦੇ ਪੁੱਤਰ ਸਾਦਰ ਨੇ ਆਣ ਕੇ ਨਾਦਰ ਨੂੰ ਪੁੱਛਿਆ ਤਾਂ ਨਾਦਰ ਨੇ ਗੁੱਸੇ ਵਿੱਚ ਆਣ ਕੇ ਕਿਹਾ ਕਿ ਜਾ ਉਹਨਾਂ ਨੂੰ ਕਹੋ ਕਿ ਨਾਦਰ ਦਾ ਕੁਰਸੀਨਾਮਾ ਨਾਦਰ ਦੀ ਸ਼ਮਸ਼ੀਰ ਹੈ, ਮੈਂ ਆਪਣੀ ਸ਼ਮਸ਼ੀਰ ਦੇ ਨਾਲ ਅੱਗੇ ਵਧਿਆ ਹਾਂ। ਤਾਂ ਉਹ ਜੇਤੂ ਜਰਨੈਲ ਲੋਕਾਂ ਦੇ ਵਿੱਚ ਜਿਹੜਾ ਸੀ ਉਹ ਲੁੱਟਮਾਰ ਕਰਨ ਤੋਂ ਬਾਅਦ 70 ਕਰੋੜ ਦੇ ਕਰੀਬ ਜਿਹੜੇ ਹੀਰੇ ਮੋਤੀ ਜਵਾਹਰਾਤ ਸੋਨਾ ਚਾਂਦੀ 70 ਕਰੋੜ ਦੀ ਕੀਮਤ ਵਾਲਾ ਇੰਨਾ ਸਾਜੋ ਸਮਾਨ ਇਕੱਠਾ ਕਰਕੇ ਉਸ ਵੇਲੇ ਊਠਾਂ ਦੇ ਉੱਪਰ, ਹਾਥੀਆਂ ਦੇ ਉੱਪਰ, ਘੋੜਿਆਂ ਦੇ ਉੱਪਰ ਸਮਾਨ ਲੱਦ ਕੇ ਆਪਣੀ ਜੇਤੂ ਫੌਜ ਨੂੰ ਲੈ ਕੇ ਵਾਪਸ ਜਾ ਰਿਹਾ ਸੀ। ਜਦੋਂ Punjab ਦੇ ਵਿੱਚੋਂ ਦੀ ਲੰਘਿਆ, ਜਿੱਥੇ ਉਹਨੇ ਸਾਜੋ ਸਮਾਨ ਇਕੱਠਾ ਕੀਤਾ ਸੀ, ਉਹਦੇ ਨਾਲ ਨਾਲ 10,000 ਦੇ ਕਰੀਬ ਭਾਰਤ ਦੀਆਂ ਬਹੂ ਬੇਟੀਆਂ ਨੂੰ ਵੀ ਕੈਦ ਕਰਕੇ ਨਾਲ ਲੈ ਕੇ ਜਾ ਰਿਹਾ ਸੀ। ਜਦੋਂ ਉਹ ਜਿਹੜਾ ਦਿੱਲੀ ਦਾ ਜੇਤੂ ਜਰਨੈਲ ਨਾਦਰ Punjab ਦੇ ਵਿੱਚੋਂ ਦੀ ਲੰਘਿਆ ਤਾਂ ਸਿੱਖਾਂ ਨੇ ਉਸ ਵੇਲੇ ਸਲਾਹ ਕੀਤੀ। ਸਲਾਹ ਕਰਨ ਤੋਂ ਬਾਅਦ ਨਾਦਰ ਦੇ ਉੱਪਰ ਕਿਹਾ ਜਾਂਦਾ ਹੈ ਕਿ ਬਹੁਤ ਸਾਰੇ ਹਮਲੇ ਕੀਤੇ। ਜਿੱਥੇ ਵੀ ਜਾ ਕੇ ਨਾਦਰ ਦੇ ਸਿਪਾਹੀ ਰੁਕਣ ਲੱਗਦੇ ਸੀ, Sikh ਹਮਲਾ ਕਰ ਦਿੰਦੇ ਸੀ, ਤਾਂ ਉਹਨਾਂ ਦੇ ਕੋਲੋਂ ਲੁੱਟ ਦਾ ਮਾਲ ਜਿਹੜਾ ਉਹ ਖੋਹ ਲਿਆ ਜਾਂਦਾ ਸੀ। ਚਨਾਬ ਦਰਿਆ ਦੇ ਕੰਢੇ ਦੇ ਉੱਪਰ ਜਾ ਕੇ ਸਿੱਖਾਂ ਨੇ 10,000 ਕੈਦ ਕੀਤੀ ਬਹੂ ਬੇਟੀ ਜਿਹੜੀ ਸੀ ਉਹਨਾਂ ਨੂੰ ਵੀ ਛਡਵਾ ਲਿਆ। ਨਾਦਰ ਬਹੁਤ ਜ਼ਿਆਦਾ ਗੁੱਸੇ ਵਿੱਚ ਆਉਂਦਾ ਤੇ ਗੁੱਸੇ ਵਿੱਚ ਆ ਕੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਪੁੱਛਦਾ ਏ ਕਿ ਦੱਸ, ਇਹ ਜਿਨ੍ਹਾਂ ਨੇ ਮੈਨੂੰ ਲੁੱਟਿਆ ਏ, ਇਹ ਕੌਣ ਲੋਕ ਹੈ? ਕਿਉਂਕਿ ਨਾਦਰ ਨੂੰ ਇਸ ਗੱਲ ਦਾ ਕੋਈ ਗੁੱਸਾ ਨਹੀਂ ਸੀ ਕਿ ਮੇਰਾ ਸਮਾਨ ਲੁੱਟਿਆ ਗਿਆ। ਇਸ ਤੋਂ ਜ਼ਿਆਦਾ ਨਾਦਰ ਨੂੰ ਦੁੱਖ ਇਸ ਗੱਲ ਦਾ ਸੀ ਕਿ ਕੋਈ ਐਸਾ ਬੰਦਾ ਵੀ ਹੈਗਾ ਜਿਹੜਾ ਮੇਰੇ ਤੇ ਹਮਲਾ ਕਰ ਸਕਦਾ ਹੈ, ਕਿਉਂਕਿ ਮੈਂ ਦਿੱਲੀ ਤੱਕ ਗਿਆ ਤਾਂ ਜਿੱਤ ਨੇ ਮੇਰੇ ਕਦਮ ਚੁੱਕੇ ਹੈ, ਕਿਸੇ ਦੀ ਹਿੰਮਤ ਨਹੀਂ ਪਈ ਮੇਰਾ ਮੁਕਾਬਲਾ ਕਰ ਸਕੇ, ਕੋਈ ਮੇਰੇ ਸਾਹਮਣੇ ਲੜਨ ਵਾਸਤੇ ਨਹੀਂ ਆਇਆ। ਤਾਂ ਇਹ Punjab ਵਿੱਚ ਕੌਣ ਲੋਕ ਹੈ ਜਿਨ੍ਹਾਂ ਨੇ ਮੈਨੂੰ ਲੁੱਟ ਲਿਆ? ਮੈਂ ਦਿੱਲੀ ਨੂੰ ਲੁੱਟਣ ਵਾਲਾ, ਮੈਨੂੰ ਕੌਣ ਲੁੱਟ ਸਕਦਾ? ਇਸ ਗੱਲ ਦਾ ਉਹਨੂੰ ਵਧੇਰੇ ਦੁੱਖ ਹੋਇਆ। ਉਹਨੇ ਜ਼ਕਰੀਆ ਖਾਨ ਨੂੰ ਪੁੱਛਿਆ ਵੀ ਦੱਸ ਤਾਂ ਸਹੀ, ਇਹ Punjab ਦੇ ਵਿੱਚ ਕੌਣ ਲੋਕ ਹੈ ਜਿਨ੍ਹਾਂ ਨੇ ਮੈਨੂੰ ਲੁੱਟਿਆ ਹੈ? ਤਾਂ ਉਸ ਵੇਲੇ ਜ਼ਕਰੀਆ ਖਾਨ ਕਹਿਣ ਲੱਗਿਆ, ਕਹਿੰਦਾ ਇਹ Sikh ਹੈ, ਇਹਨਾਂ ਦਾ ਗੁਰੂ ਗੁਰੂ ਨਾਨਕ ਹੋਇਆ, ਇਹਨਾਂ ਦਾ ਦਸਵਾਂ ਪੀਰ ਇਹਨਾਂ ਨੂੰ ਆਬੇ ਹਯਾਤ ਦੇ ਕੇ ਗਿਆ, ਜਿਹਨੂੰ ਅੰਮ੍ਰਿਤ ਕਹਿੰਦੇ ਆ। ਜਿੱਥੇ ਪੰਜ ਇਕੱਠੇ ਹੁੰਦੇ ਉੱਥੇ ਅੰਮ੍ਰਿਤ ਛਕ ਲੈਂਦੇ ਆ, ਤਾਂ ਜਿਹੜੇ ਪਹਿਲਾਂ ਗਿੱਦੜ ਹੁੰਦੇ ਉਹ ਬਾਅਦ ਵਿੱਚ ਸ਼ੇਰ ਬਣ ਜਾਂਦੇ ਆ। ਜ਼ਕਰੀਆ ਖਾਂ ਕਹਿਣ ਲੱਗਿਆ ਕਿ ਇਹ ਗੁਰੂ ਨਾਨਕ ਦੇ Sikh ਨੇ, ਇਹਨਾਂ ਨੂੰ Khalsa ਜਿਹੜਾ ਕਿਹਾ ਜਾਂਦਾ, ਅਸੀਂ ਬੜੇ ਲੰਮੇ ਸਮੇਂ ਤੋਂ ਇਹਨਾਂ ਨੂੰ ਮਾਰਦੇ ਪਏ ਲੇਕਿਨ ਇਹ ਖਤਮ ਨਹੀਂ ਹੋ ਸਕੇ। ਤਾਂ ਉਸ ਵੇਲੇ ਨਾਦਰ ਨੇ ਕਿਹਾ ਵੀ ਇਹ ਦੱਸ ਇਹਨਾਂ ਦਾ ਘਰ ਘਾਟ ਕਿਹੜਾ, ਇਹਨਾਂ ਦਾ ਦੇਸ਼ ਕਿਹੜਾ, ਇਹਨਾਂ ਦਾ ਮੁਲਕ ਕਿਹੜਾ, ਮੈਂ ਸਾਰਾ ਉਜਾੜ ਕੇ ਰੱਖ ਦਿਆਂਗਾ।
ਜ਼ਕਰੀਆ ਖਾਂ ਕਹਿਣ ਲੱਗਿਆ, ਕਹਿੰਦਾ, ਬਾਦਸ਼ਾਹ ਦੇਖ, ਇਹਨਾਂ ਦਾ ਕੋਈ ਮੁਲਕ ਨਹੀਂ, ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਐ, ਚਣੇ ਖਾ ਕੇ ਗੁਜ਼ਾਰਾ ਕਰਦੇ, ਪੀਣ ਵਾਸਤੇ ਪਾਣੀ ਵੀ ਨਹੀਂ ਮਿਲਦਾ। ਤਾਂ ਇਹ ਜਿਹੜੇ ਨੇ ਇੱਦਾਂ ਘੋੜਿਆਂ ਦੀਆਂ ਕਾਠੀਆਂ ਤੇ ਆਰਾਮ ਕਰ ਲੈਂਦੇ, ਇਹਨਾਂ ਕੋਲ ਤੇ ਚੰਗੇ ਸ਼ਸਤਰ ਵੀ ਨਹੀਂ ਹੈਗੇ, ਪਰ ਫਿਰ ਵੀ ਬੜੇ ਇੰਨੇ ਫੁਰਤੀਲੇ ਆ, ਬਹਾਦਰੀ ਦੇ ਨਾਲ ਲੜਦੇ, ਅਸੀਂ ਮਾਰ ਮਾਰ ਕੇ ਥੱਕ ਗਏ ਹਾਂ, ਪਰ ਅਜੇ ਤੱਕ ਵੀ ਇਹ ਸਿੱਖ ਜਿਹੜੇ ਖਤਮ ਨਹੀਂ ਹੋ ਸਕੇ। ਜਿਉਂ-ਜਿਉਂ ਨਾਦਰ ਜਿਹੜਾ ਸੀ ਸਿੱਖਾਂ ਦੀ ਬਹਾਦਰੀ ਦੇ ਕਾਰਨਾਮੇ ਸੁਣਦਾ ਜਾ ਰਿਹਾ ਸੀ, ਤਿਉਂ-ਤਿਉਂ ਜਿਹੜਾ ਸੀ ਉਹਦੇ ਮਨ ਅੰਦਰ ਗੁੱਸਾ, ਰੋਹ ਪੈਦਾ ਹੋ ਰਿਹਾ ਸੀ ਤੇ ਆਖਿਰਕਾਰ ਨਾਦਰ ਇੱਕਦਮ ਹੱਸਣ ਲੱਗ ਪਿਆ। ਹੱਸਦਾ ਹੋਇਆ ਜ਼ਕਰੀਏ ਨੂੰ ਕਹਿਣ ਲੱਗਿਆ, ਜ਼ਕਰੀਆ, ਫਿਰ ਇੱਕ ਗੱਲ ਮੇਰੀ ਚੇਤੇ ਰੱਖਿਓ, ਜੇ ਸਿੱਖ ਇੰਨੀ ਬਹਾਦਰੀ ਦੇ ਨਾਲ ਭਰੇ ਹੋਏ ਆ, ਮੈਂ ਦੇਖਿਆ ਕਿਵੇਂ ਜਿਹੜਾ ਸੀ ਉਹ ਹਵਾ ਨਾਲ ਗੱਲਾਂ ਕਰਦੇ ਆਏ, ਬਹਾਦਰੀ ਦੇ ਨਾਲ ਸਾਰਾ ਕੁਝ ਲੁੱਟ ਕੇ ਲੈ ਗਏ, ਤਾਂ ਮੈਂ ਉਹਨਾਂ ਦੀ ਬਹਾਦਰੀ ਵੇਖ ਕੇ ਇਹ ਗੱਲ ਕਹਿੰਦਾ ਹਾਂ ਕਿ ਉਹ ਦਿਨ ਦੂਰ ਨਹੀਂ ਜਿੱਦਣ ਇਸ ਦੇਸ਼ ਦੇ, ਇਸ ਮੁਲਕ ਦੇ ਹਾਕਮ ਜਿਹੜਾ ਉਹ ਸਿੱਖ ਬਣਨਗੇ। ਤੁਸੀਂ ਆਪਣੇ ਆਪ ਨੂੰ ਸੰਭਾਲਣ ਦਾ ਯਤਨ ਕਰੋ, ਜੇ ਤੁਸੀਂ ਨਾ ਸੰਭਾਲ ਸਕੇ ਤਾਂ ਫਿਰ ਸਿੱਖ ਜਿਹੜੇ ਇਸ ਦੇਸ਼ ਦੇ ਬਾਦਸ਼ਾਹ ਹੋਣਗੇ। ਸੱਚਮੁੱਚ ਐਸਾ ਹੀ ਹੋਇਆ ਕਿ ਸਮਾਂ ਪਾ ਕੇ ਸਿੱਖ ਜਿਹੜੇ ਸਨ ਇਸ ਦੇਸ਼ ਦੇ ਬਾਦਸ਼ਾਹ ਬਣੇ, ਇਸ ਦੇਸ਼ ਦੇ ਮਾਲਕ ਬਣੇ। ਤਾਂ ਉਸ ਵੇਲੇ ਦੇ ਨਾਲ ਨਾਦਰ ਤਾਂ ਆਪਣੇ ਦੇਸ਼ ਵਾਪਸ ਚਲਿਆ ਗਿਆ, ਪਰ ਜ਼ਕਰੀਏ ਨੇ ਬਹੁਤ ਜ਼ਿਆਦਾ ਇਸ ਗੱਲ ਦਾ ਗੁੱਸਾ ਕੀਤਾ। ਤਾਂ ਗੁੱਸਾ ਕਰਨ ਤੋਂ ਬਾਅਦ ਉਹਨੇ ਜਨਤਕ ਤੌਰ ਤੇ ਜਿਹੜਾ ਸੀ ਇਹ ਐਲਾਨ ਕਰ ਦਿੱਤਾ ਕਿ ਜਿੱਥੇ ਵੀ ਸਿੱਖ ਲੱਭਦੇ ਆ, ਜਿਹੜਾ ਉਹਦੀ ਸੂਹ ਦੇਵੇਗਾ ਉਹਨੂੰ 10 ਰੁਪਈਏ, ਜਿਹੜਾ ਸਿਰ ਕੱਟ ਕੇ ਲਿਆਏਗਾ ਉਹਨੂੰ 50 ਰੁਪਈਏ ਇਨਾਮ ਜਿਹੜਾ ਉਹ ਦਿੱਤਾ ਜਾਵੇਗਾ। ਤਾਂ ਐਵੇਂ ਕਰਕੇ ਫਿਰ ਜਿਹੜੇ ਉਸ ਵੇਲੇ ਚੌਧਰੀ ਸੀ, ਚਾਹੇ ਛੀਨਾ ਕਰਮਾ ਸੀ, ਰਾਮਾ ਰੰਧਾਵਾ ਸੀ, ਹਰ ਭਗਤ ਨਿਰੰਜਣੀਆ ਜੰਡਿਆਲੇ ਵਾਲਾ ਸੀ, ਇਹਨਾਂ ਸਾਰਿਆਂ ਨੇ ਬਹੁਤ ਸਾਰੇ ਸਿੱਖਾਂ ਨੂੰ ਜਿਹੜਾ ਉਹ ਕਤਲ ਕਰਵਾਇਆ, ਸ਼ਹੀਦ ਕਰਵਾਇਆ, ਫੜ ਫੜ ਕੇ ਫੜਾਏ। ਇੱਦਾਂ ਹੀ ਨੌਸ਼ਹਿਰੇ ਦਾ ਰਹਿਣ ਵਾਲਾ ਜਿਹੜਾ ਸਾਹਿਬ ਰਾਏ ਚੌਧਰੀ ਸੀ, ਇਹਨਾਂ ਸਾਰਿਆਂ ਨੇ ਬਹੁਤ ਸਾਰੇ ਸਿੱਖਾਂ ਨੂੰ ਜਿਹੜਾ ਉਹ ਸ਼ਹੀਦ ਕਰਵਾਇਆ ਸੀ। ਜ਼ਕਰੀਆ ਖਾਨ ਸਭ ਤੋਂ ਜ਼ਾਲਮ ਉਹ ਸੂਬੇਦਾਰ ਸੀ ਜਿਹਨੇ ਸਭ ਤੋਂ ਵੱਧ ਸਿੱਖਾਂ ਦਾ ਘਾਣ ਕੀਤਾ। ਪਰ ਨਾਦਰ ਦਿੱਲੀ ਦਾ ਜੇਤੂ ਜਰਨੈਲ ਸਿੱਖਾਂ ਦੇ ਕੋਲੋਂ ਹਾਰ ਕੇ ਕਹਿੰਦਾ ਏ ਕਿ ਇਹ ਇੱਕ ਦਿਨ ਇਸ ਦੇਸ਼ ਦੇ ਬਾਦਸ਼ਾਹ ਹੋਣਗੇ, ਹਕੂਮਤ ਇਹਨਾਂ ਦੇ ਹੱਥ ਵਿੱਚ ਹੋਵੇਗੀ।